ਦੀ ਦੇ ਕਾਰਾ ਕਰਤਾ ਨੇ ਕਤਲ ਕੀਤਾਗਾ ਉਹਦਾ ਅਸੀਂ ਮਗਦਿਆਂ ਤੋਂ ਜਵਾਬ ਰਾਣੀ ਪ੍ਰਨੀਤ ਕੌਰ ਤੋਂ ਜਿਹੜੀ ਗਰੀ ਗਰੀ ਤੋਰੀ ਫਿਰਦੀ ਹੈਗੀ ਲੋਕਾਂ ਦੇ ਘਰਾਂ ਨੇ ਵਿੱਚ ਅੱਛਾਂਗੇ ਪਿੰਡਾਂ ਦੇ ਵਿੱਚ ਆਈ ਨੂੰ ਅੱਜ ਦਾ ਸ਼ਹਿਰਾਂ ਚ ਬੜੀ ਆ ਕੋਈ ਨਹੀਂ ਪਿੰਡਾਂ ਚ ਵਜਾਉਣ ਦੇ ਉੱਥੇ ਵੀ ਪੁੱਛਾਂਗੇ ਖੜ੍ਹ ਦੋ ਕੀ ਕਰ ਲਾਂਗੇ ਮੰਗਲਾ ਬਜੀ ਬੱਜ ਕਰ ਲਾਂਗੇ ਨਾਲ ਵੀ ਮਾਰਦਾ ਕਰ ਇੱਕ ਇਹ ਤੈਨੂੰ ਕਰ ਲਾਂ ਉਹ ਟੱਕਣਾ ਮਾਰਦੇ ਪਈ ਉੱਧਰੋਂ ਕਰ ਲਾਂ ਇੱਕ ਮਿੰਟ ਰੋਕ ਮਾਰਾ ਹਾਂਜੀ ਹੋ ਗਿਆ ਕੋਈ ਭਾਰਤੀ ਹੈ ਦੇ ਸਤੇ ਆਣਗੇ ਭਾਰਤੀ ਜਨਤਾ ਪਾਰਟੀ ਜਿੰਦਾਬਾਦ ਭਾਰਤੀ ਜਨਤਾ ਪਾਰਟੀ ਜਿੰਦਾਬਾਦ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਾਡੇ ਦਰਮਿਆਨ ਲੋਕ ਸਭਾ ਹਲਕਾ ਪਟਿਆਲਾ ਤੋਂ ਮੈਂਬਰ ਪਾਰਲੀਮੈਂਟ ਮਹਾਰਾਣੀ ਪਰਨੀਤ ਕੌਰ ਜੀ ਪਹੁੰਚੇ ਨੇ ਦੁਖੀ ਨੇ ਪਿੰਡਾਂ ਦੇ ਲੋਕ ਕਹਿੰਦੇ ਆ ਭਰਾਵੋ ਸਾਡੀ ਮਜਬੂਰੀ ਐ ਅਸੀਂ ਅੱਕੇ ਨਹੀਂ ਆ ਸਕਦੇ ਪਰ ਸਾਡੇ ਬੂਥ ਦੇ ਉੱਤੇ ਵੋਟ ਕਿੰਨੀ ਪੈ ਰਹੀ ਹੈ ਦੇਖ ਲਿਓ ਅਤੇ ਜਿਹੜੇ ਲੇਟੈਸਟ ਸਰਵੇ ਹੋਏ ਨੇ ਭਾਰਤੀ ਜਨਤਾ ਪਾਰਟੀ ਵੱਡੀ ਲੀਡ ਦੇ ਨਾਲ ਨਾਬੇ ਹਲਕੇ ਤੋਂ ਜਿੱਤ ਰਹੀ ਆ ਤੁਹਾਨੂੰ ਸਾਰਿਆਂ ਨੂੰ ਵਧਾਈਆਂ ਇਹਦਾ ਅਜੇ ਟ੍ਰੇਨਰ ਹੈ ਇਹਦਾ ਸਿਰਫ ਅਸੀਂ 2-300 ਨੌਜਵਾਨਾਂ ਦੀ ਜੁਆਇਨਿੰਗ ਕਰਾਉਣੀ ਸੀਗੀ ਤਾਂ ਇੰਨਾ ਖਲਾਰਾ ਪੈ ਗਿਆ ਜਿੱਦਣ ਰੈਲੀ ਹੋਊਗੀ ਨਾ ਪਟਨਾਬੇ ਹਲਕੇ ਦੇ ਵਿੱਚ ਉਦੋਂ ਪੰਜਾਬ 'ਚ ਮੈਸੇਜ ਜਾਊਗਾ ਕਿ ਰੈਲੀ ਹੋਈ ਹੈ ਅਗਰ ਮੌਜੂਦਾ ਸਰਕਾਰ ਨੇ ਮਾਰੇ ਕੰਮ ਕੀਤੇ ਨੇ ਤਾਂ ਨੌਜਵਾਨ ਛੱਡ ਕੇ ਆਣੇ ਨਹੀਂ 3 ਸਾਲ ਸਰਕਾਰ ਦੇ ਪੈਗੇ ਤਾਂ ਕੁਝ ਛੱਡ ਕੇ ਨਹੀਂ ਆਉਂਦਾ ਸੋ ਬੱਡੀ ਗੈਂਟੀ ਦੇ ਵਿੱਚ ਨੌਜਵਾਨ ਪਹੁੰਚੇ ਨੇ ਮਹਾਰਾਣੀ ਸਾਹਤੇ ਧਿਆਨ ਚ ਲਿਆਦਾ ਔਰ ਮੈਨੂੰ ਪੂਰਾ ਯਕੀਨ ਹੈ ਕਿ 25 ਸਾਲ ਜੋ ਕੰਮ ਮੈਨੇ ਸੰਸਦ ਦੇ ਰੂਪ 'ਚ ਐਮਐਲਏ ਦੇ ਰੂਪ ਕੀਤੇ ਕਿ ਜਿਹੜੇ ਆਉਣ ਵਾਲੇ 5 ਸਾਲ ਹਨ ਉਹ 25 ਸਾਲਾਂ ਨਾਲੋਂ ਵੀ ਵੱਧ ਹੋਵਗੇ ਔਰ ਇਹ ਮੈਂ ਕਿਉਂ ਕਹਿ ਰਹੀ ਹਾਂ ਕਿਉਂਕਿ ਜੋ ਮੋਦੀ ਜੀ ਕਹਿੰਦੇ ਨੇ ਉਹ ਕਰਦੇ ਨੇ ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ ਬਹੁਤ ਵਧੀਆ ਔਰ ਸਭ ਤੋਂ ਜ਼ਿਆਦਾ ਜਿਹੜੇ ਵਧੀਆ ਸ਼ੈਰੀ ਨੇ ਜਿਹੜੇ ਸਾਡਾ ਵਧੀਆ ਯੂਥ ਹੈ ਜਿਨ੍ਹਾਂ ਦੇ ਸਿਰ ਦੇ ਉੱਤੇ ਔਰ ਜਿਨ੍ਹਾਂ ਦਾ ਭੂਵੇਂ ਖਾਗੇ ਬਣਨ ਵਾਲਾ ਹੈ ਉਹਨਾਂ ਦਾ ਰਿਸਪੌਂਸ ਹੈ ਥੰਡ ਰਾਉਂਡ ਦੀ VOTING ਹੋ ਰਹੀ ਹੈ ਅੱਜ ਪੈਰੀਆ ਕਿੱਦਾਂ ਲੱਗਦਾ ਵੀ ਜਿਹੜਾ ਹੁਣ ਪੰਜਾਬ ਦੇ ਸਿਆਸਤ ਭਾਗ ਦੀ ਜਾਰੀ ਹੈ ਦੇ ਨੇੜਿਆਂ ਦੇ ਯਾਰ ਹੱਲੇ ਤਾਂ ਸਾਡੇ 4 ਰਾਉਂਡ ਚੌਥੇ ਰਾਉਂਡ ਤੇ ਆਵਾਂਗੇ ਹੁਣ ਇਸ ਦੇ ਬਾਅਦ ਉਹ ਮੈਂ ਮੈਨੂੰ ਅੱਜ ਸਵੇਰ ਦੀ ਮੈਂ ਬਾਹਰ ਹਾਂ ਮੈਨੂੰ ਟਾਈਮ ਨਹੀਂ ਲੱਗਿਆ ਕਿ ਮੈਂ ਦੇਖਾਂ ਵੀ ਕਿਸ ਤਰ੍ਹਾਂ ਦੀ VOTING ਹੋ ਰਹੀ ਹੈ ਕਿਸਾਨਾਂ ਦੇ ਪ੍ਰੋਟੈਸਟ ਨੂੰ ਕਿਵੇਂ ਦੇਖਦੇ ਹੋ ਲੈ ਕੇ ਜਿਹੜੇ ਜਿੱਥੇ ਵੀ ਜਾ ਕੇ ਫੇਰ ਹੈ ਜਿਹੜਾ ਦੇਖੋ ਜੀ ਪਹਿਲੇ ਵੀ ਆਏ ਥੀ ਸਾਰੇ ਕਿਥੇ ਜਾ ਰਹੇ ਨੇ ਇਹਨਾਂ ਦਾ ਹੱਕ ਹੈ ਹੱਕ ਇਹ ਹੈ ਕਿ ਆਪਣਾ ਪ੍ਰੋਟੈਸਟ ਕਰਨ ਸਾਨੂੰ ਕਹਿਣ ਨਾ ਵੋਟਾਂ ਪਾਣ ਪਰ ਸਾਡਾ ਵੀ ਹੱਕ ਹੈ ਕਿਆ ਸੀ ਲੋਕਾਂ ਕੋਲ ਜਾ ਕੇ ਆਪਣੀ ਗੱਲ ਕਰ ਸਕੀਏ ਕੈਚਰੀ ਵਾਲਦੇ ਜਿਹੜੇ ਹੈਗੇ ਜਿਹੜੇ ਅਰਜੀ ਆ ਜਿਹੜੀ ਹੈ ਕੀ ਹੋਇਆ ਮੈਂ ਤਾਂ ਪੈਂਟਿੰਗ ਰੱਖਿਆ ਪਰ ਈਡੀ ਨੂੰ ਫਟਕਾਰ ਲਗਾਈ ਗਈ ਹੈ ਵੀ ਇਹ ਗਲਤ ਸਿਸਟਮ ਆ ਤੁਸੀਂ ਇਹਨਾਂ ਨੂੰ ਅੰਦਰ ਕੀਤਾ ਅੱਛਾ ਮੈਂ ਬੜਿਆਣੀ ਮੈਂ ਇਸ ਤੇ ਕਮੈਂਟ ਨਹੀਂ ਕਰ ਸਕਦਾ ਜਿਸ ਤਰ੍ਹਾਂ ਡਿਬੇਟ ਕਰ ਸਕਦੇ ਹੋ ਤੁਸੀਂ ਕਿਉਂ ਇਹਨਾਂ ਨੂੰ ਲਗਾਤਾਰ ਵਿਰੋਧ ਕਰ ਰਹੇ ਨੇ ਇਸ ਟਾਪਿਕ ਨਹੀਂ ਮੈਂ ਬਿਲਕੁਲ ਨਹੀਂ ਡਿਬੇਟ ਕਰਨਾ ਇਹ ਜਿਹੜੀ ਡਿਬੇਟ ਹੈ ਇਹਦਾ ਕੋਈ ਮਤਲਬ ਨਹੀਂ ਜੋ ਇਹਨਾਂ ਦੇ ਕੰਮ ਨੇ ਜੋ ਇਹਨਾਂ ਦੇ ਸਵਾਲ ਨੇ ਇਹ ਮੁਕਣਗੇ ਜਦ ਜਿਹੜੀ ਮੌਜੂਦਾ ਸਰਕਾਰ ਹੋਏਗੀ ਉਹਨਾਂ ਨਾਲ ਬੈਠ ਕੇ ਤਾਂ ਫਾਇਦਾ ਉੱਥੇ ਹੀ ਹੈ ਇਹਨਾਂ ਦਾ ਫਾਇਦਾ ਕਿ ਉੱਥੇ ਜਾ ਕੇ ਇਹ ਗੱਲ ਕਰਨ ਲੱਗੇ ਨੇ ਤੁਹਾਡੇ ਵਿਰੋਧ ਦੇ ਵਿੱਚ ਲਗਾ ਲਾਂ ਜੀ ਲਗਾ ਲਾਂ ਵਿਰੋਧਤਾ ਕਰ ਹੀ ਰਹੇ ਨੇ 100% ਤਾਂ ਕੋਈ ਕਿਸੇ ਨਾਲ ਹੁੰਦਾ ਨਹੀਂ ਇਹਨਾਂ ਨੇ ਵਿਰੋਧ ਕਰਨਾ ਇਹਨਾਂ ਦਾ ਆਪਣਾ ਹੱਕ ਹੈ ਮੈਡਮ ਜੀ ਮਾਮਲਾਦਰ ਜੋ ਹੈ ਕਿਸ ਤਰ੍ਹਾਂ ਦੇਖ ਦਿਓ ਜਿਸ ਤਰ੍ਹਾਂ ਭਾਜੀ ਵੀਡੀਓ ਵੀ ਦੇਖੋ ਦੇਖੋ ਵੀਡੀਓ ਪੂਰੀ ਹੋਈ ਹੈ ਮੈਂ ਮੌਕੇ ਤੇ ਥੀ ਕਿਸੇ ਨੇ ਤੱਕਾ ਨਹੀਂ ਮਾਰਿਆ ਨਾਉ ਉਹ ਦਸਰ ਬੱਜਿਆ نیچے ਉਹਨੂੰ ਫੜ ਵੀ ਲਿਆ ਥੀ ਜਦ ਗਿਰ ਰਿਆ ਥੀ ਉਹ ਰਾਜੀ ਨਹੀਂ ਸੀ ਬਹੁਤ ਦੁੱਖ ਹੋਇਆ ਕਿ ਇਹ ਜੇ ਵਿਅਕਤੀ ਨੂੰ ਸੱਦਾ ਮਿਲਿਆ ਕਿ ਇੰਨੀ ਗਰਮੀ 'ਚ ਜਾ ਕੇ ਚਲੋ ਮੈਂ ਦੋ ਦਿਨਾਂ ਲਈ ਆਪਣੇ ਸਾਰੇ ਪ੍ਰੋਗਰਾਮ ਵੀ ਕੈਨਸਲ ਕਰ ਦਿੱਤੇ ਥੀ ਉਸ ਸ਼ੌਕ ਦੇ ਵਿੱਚ ਔਰ ਇਹ ਪਰਚਾ ਜਿਹੜਾ ਹੈ ਇਹ ਕਿਸਾਨਾਂ ਦੇ ਕਹਿਤੇ ਇਹਨਾਂ ਦੇ ਦਬਾਅ ਉਤੇ ਹੋਇਆ ਹੈ ਪਰ ਮੇਰੇ ਖਿਆਲ 'ਚ ਇੱਕ ਗਲਤ ਕੰਮ ਨਹੀਂ ਕਰਨੇ ਚਾਹੀਦੇ ਹਰ ਇੱਕ ਵਿਅਕਤੀ ਤੁਸੀਂ ਵਿਰੋਧੀ ਹੋ ਤੁਸੀਂ ਨਾਲ ਲੱਗਦੇ ਹੋ ਕਿਸੇ ਨੂੰ ਗਲਤ ਕੰਮ ਨਹੀਂ ਕਰਨਾ ਚਾਹੀਦਾ ਉਹ ਪਿੰਡ ਦਾ ਘਰ ਕਹਿ ਰਹੇ ਮੈਂ ਪੀੜਤ ਦੇ ਘਰ ਜਾਣਾ ਸੀ ਮਹਾਰਾਣੀ ਨੇ ਵੀ ਕਿਉਂ ਨਹੀਂ ਗਏਗੇ ਕੌਣ ਜਿਹੜੇ ਹੈਗਾ ਤਾਂ ਵੀ ਗਾਂਧੀ ਧਰਮ ਵੀ ਗਾਂਧੀ ਵੱਲੋਂ ਕਿਹਾ ਕੀ ਵੀ ਪੀੜਤ ਦੇ ਘਰ ਜਿਹਨੇ ਡੈਥ ਹੋਈ ਹੈ ਉਹਨਾਂ ਦੇ ਘਰ ਕਿਉਂ ਨਹੀਂ ਗਿਆ ਅਫਸੋਸ ਕਰਦੇ ਅਫਸੋਸ ਕਰਨ ਨਹੀਂ ਗਏ ਦੇਖੋ ਜਦ ਜ਼ਰੂਰਤ ਹੋएगी ਜਿੱਥੇ ਮੈਨੇ ਜਾਣਾ ਮੈਂ ਜਾਂਦੀ ਆ ਮੈਂ ਤੁਹਾਨੂੰ ਵੀਰ ਗਾਂਧੀ ਨੂੰ ਪੁੱਛਣਾ ਚਾਹਦੀ ਆ ਜਿਹੜੇ ਦੋ ਮਰੇ ਥੀ ਸਤਰਾਣੇ ਹਲਕੇ ਦੇ ਖਨੌਰੀ ਬਾਰਡਰ ਤੇ ਸੱਤ ਫੱਟੜ ਹੋਏ ਤਿੰਨ ਫੱਟੜ ਹੋਏ ਕਨੌਰ ਚ ਇਹ ਇੱਕ ਦੇ ਘਰ ਵੀ ਗਿਆ ਮੈਂ ਸਾਰਿਆਂ ਦੇ ਘਰ ਹੋ ਕੇ ਆਈਆਂ ਮਣ ਹੜਾ ਚ ਨਜ਼ਰ ਨਹੀਂ ਆਇਆ ਧਰਮਵੀਰ ਗਾਂਧੀ ਲੋਕ ਕਹਿ ਰਹੇ ਨੇ ਬਿਲਕੁਲ ਨਹੀਂ ਆਇਆ ਮੈਂ ਇੱਕ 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 ਜਗ੍ਹਾ 9 ਦਿਨ ਜਦ ਹੜ੍ਹ ਥੀ ਮੈਂ ਸਵੇਰੇ 7 ਵਜੇ ਨਿਕਲ ਕੇ ਰਾਤ ਨੂੰ 10 ਵਜੇ ਵਾਪਸ ਆਂਦੀ ਥੀ ਬੇਟੀ ਮੇਰੀ ਗਈ ਹੈ ਜਿੱਥੇ ਇੱਕ ਇੱਕ ਥਾਂ ਸੀ ਗਏ ਔਰ ਮੈਂ ਪੁੱਛਣਾ ਚਾਹੁੰਦੀ ਆ ਦੁੱਖ ਸੁੱਖ ਦੇ ਵਿੱਚ ਜੇ ਤੁਸੀਂ ਆਪਣੇ ਬੰਦਿਆਂ ਨਾਲ ਨਹੀਂ ਖੜਦੇ ਤਾਂ ਦੂਜਿਆਂ ਤੇ ਇਲਜ਼ਾਮ ਨਾ ਲਾਓ ਕੈਪਟਨ ਜੀ ਤੁਸੀਂ ਕੁਮੇਰ ਸਿੰਘ ਦੁੱਲੋਂ ਨੇ ਕਾਂਗਰਸ 'ਤੇ ਸਵਾਲ ਚੁੱਕੇ ਨੇ ਕਿ ਟਿਕਟਾਂ ਦੀ ਵੰਡ ਸਹੀ ਤਰੀਕੇ ਨਾਲ ਨਹੀਂ ਹੋਈ ਤੁਸੀਂ ਅੱਜ ਕੱਲ ਤੁਸੀਂ ਵੀ ਦੇਖੋ ਨਹੀਂ ਦੇਖੋ ਹੁਣ ਮੈਂ ਨਹੀਂ ਆ ਹਿੱਸਾ ਹੁਣ ਮੈਂ ਨਹੀਂ ਆ ਇੱਕ ਕਾਂਗਰਸ ਦੇ ਕਾਰਕਟਰਤਾ ਦੀ ਆਪਣੀ ਉਹਨਾਂ ਦੀ ਆਪਣੀ ਮਰਜ਼ੀ ਹੈ ਉਹਨਾਂ ਦੇ ਆਪਣੇ ਰੂਲਸ ਨੇ ਉਹਨਾਂ ਨੂੰ ਪੁੱਛੋ ਕਿ ਕਿਉਂ ਦਿੱਤਾ ਕਿਸ ਨੂੰ ਕਿਉਂ ਨਹੀਂ ਦਿੱਤਾ ਕਪਤਨਵਿੰਦਰ ਕਦੋਂ ਨਜ਼ਰਾਨਾ ਕਿ ਕਹਿੰਦੇ ਲੋਕ ਇੰਤਜ਼ਾਰ ਕਰ ਰਹੇ ਨੇ ਆ ਜਾਣਗੇ ਆ ਜਾਣਗੇ ਜੀ ਚੰਦ ਦੇ ਚਾਈ ਬੋਲੇ ਜੋ ਪਿੱਛੇ ਜੇ ਬਿਆਨ ਦਿੱਤਾ ਬਿਆਨ ਦਿੱਤਾ ਕਿਸ ਤਰ੍ਹਾਂ ਦੇਖਦੇ ਹੋ ਹਾਂ ਜੀ ਵਿੱਚ ਜਿਹੜਾ ਜਵਾਨ ਸ਼ਹੀਦ ਹੋਏ ਨੇ ਉਹਨਾਂ ਨੇ ਕਿਹਾ ਵੀ ਪਬਲੀਕਲੀ ਸਟੈਂਟ ਕਿ ਮੈਂ ਬੋਲ ਬੀਜਪੀ ਬੋਲੋ ਦੇਖੋ ਕੋਈ ਸਟੈਂਟ ਨਹੀਂ ਹੁੰਦਾ ਕਿਸੇ ਦਾ ਦੇਹਾਂਤ ਮੈਨ ਨਹੀਂ ਮੰਦੀ ਕੋਈ ਪਾਰਟੀ ਹੋਈ ਕੋਈ ਸੈਂਸਿਬਲ ਬੰਦਾ ਹੋਏ ਆਪਣੇ ਬੰਦਿਆਂ ਤੇ ਇਹੋ ਜਿਹਾ ਸਟੰਟ ਕੋਈ ਨਹੀਂ ਕਰਦਾ। ਬੀਜੇਪੀ ਪਹਿਲਾਂ ਇਹ ਮਾਰਾ ਨਹੀਂ ਪ੍ਰਨੀਤ ਕੌਰ ਚਾਰ ਵਾਰੀ ਅਸੀਂ ਇਥੋਂ ਜਿਤਾ ਕੇ ਭੇਜੀ ਐ, ਪੀ ਬਣਾ ਕੇ ਭੇਜੀ ਐ ਤੇ ਅੱਜ ਇਹ ਚੱਕ ਕੇ ਝੋਲਾ ਜਾਪੜੀ ਬੀਜੇਪੀ ਦੇ ਵਿੱਚ ਈਡੀ ਦੇ ਦੇਖ ਕੇ ਵੀ ਮੈਂ ਈਡੀ ਜੰਦ ਦੀਂਦੀ ਐ ਇਹਨਾਂ ਨੂੰ ਤੇ 750 ਕਿਸਾਨ ਸਾਡਾ ਦਿੱਲੀ ਮਰਵਾਤਾ ਇਹਨਾਂ ਨੇ। ਸੁਭ ਕਰਨ ਸਾਡਾ ਉੱਥੇ ਗੋੜੀ ਮਰਵਾ ਕੇ ਹੁਣ ਖਨੌਰੀ ਬਾਰਡਰ ਤੇ ਮਰਵਾਤਾ ਇੱਕ ਉਹ ਲੰਗਰ ਦਾ ਪ੍ਰਤਪਾਲ ਲੰਗਰ ਬਰਤਉਂਦਾ ਸੀ ਉਹਨੂੰ ਇਹਨਾਂ ਨੇ ਗੋੜੀਆਂ ਮਾਰੀਆਂ ਤੇ ਬੋਰੀਆਂ ਚ ਬੰਨ ਕੇ ਕੁੱਟ ਕੇ ਲੈ ਗਏ ਉਹ ਪੀਜੀਆਈ ਚ ਪਿਆ ਉਹਦਾ ਤਾਂ ਪਤਾ ਲੈਣ ਕੋਈ ਗਿਆ ਨਹੀਂ ਬੀਜੇਪੀ ਨੂੰ ਇੱਥੇ ਦੀਗੇ ਵੋਟਾਂ ਮੰਗਣ ਆਉਂਦੀ ਐ ਸਾਰੇ ਪ੍ਰੋਗਰਾਮਾਂ ਦੇ ਵਿੱਚ ਵਿਰੋਧ ਕੀਤਾ ਜਾਊਗਾ ਸੱਤ ਪ੍ਰੋਗਰਾਮ ਨੇ ਨਾ ਬਚਾ ਸਾਰਿਆਂ ਦਾ ਵਿਰੋਧ ਕਰਾਂਗੇ ਅਸੀਂ ਪਿੱਛੇ ਇਹਨਾਂ ਦੇ ਜਿੱਥੇ ਜਾਣਗੇ ਮਗਰੇ ਜਾਵਾਂਗੇ ਕਰਾਂ ਦੇਖ ਦਿਓ ਮਹਾਰਾਣੀ ਦਾ ਵਿਰੋਧ ਦੇਖੋ ਇਹ ਸਾਡੇ ਨਾਲ ਜੋ ਬੀਜੇਪੀ ਸਰਕਾਰ ਨੇ ਵਾਅਦੇ ਕੀਤੇ ਸੀ ਉਹ ਵਾਅਦੇ ਕਰਕੇ ਸਰਕਾਰ ਮੁੱਕਰੀ ਹੈਗੀ ਤੇ ਰਾਣੀ ਪ੍ਰਨਿਤਕਾ ਪਹਿਲਾਂ ਕਾਂਗਰਸ ਦੇ ਵਿੱਚ ਰਾਜਗੱਦੀਆਂ ਤੇ ਬਿਰਾਜਮਾਨ ਸਹੀ ਹੈ ਜੀ ਜਦੋਂ ਕਾਂਗਰਸ ਦੇ ਰਾਜਗਦੀਆਂ ਖੋਫਦੀਆਂ ਦੇਖੀਆਂ ਤਾਂ ਝੋਲਾ ਚੱਕ ਕੇ ਹੁਣ ਬੀਜਪੀ ਚਾੜੀ ਇਹਨਾਂ ਲੋਕਾਂ ਦਾ ਕੋਈ ਕਰਤਾਰ ਨਹੀਂ ਹੈਗਾ ਇਹ ਝੂਠੇ ਲੋਕ ਨੇਗੇ ਇਹ ਥੁੱਕ ਕੇ ਚੱਟ ਲੰਦੇ ਨੇਗੇ ਇਸ ਕਰਕੇ ਇਹ ਜਿਹੜਾ ਰਾਜਵਾਨਾ ਪਰਿਵਾਰ ਹੈ ਪਹਿਲਾਂ ਇਸੇ ਤਰੀਕੇ ਨਾਲ ਕਪਟਨ ਵੇਂਦਰ ਸਿੰਘ 5 ਸਾਲ ਕਾਂਗਰਸ ਦੇ ਵਿੱਚ ਮੁੱਖ ਮੰਤਰੀ ਰਹਿੰਦਾ ਤੇ 5 ਸਾਲ ਤੋਂ ਜੋ 3 ਮਹੀਨੇ ਰਹਿਣ ਤੋਂ ਪਹਿਲਾਂ ਇਹ ਝੋਲਾ ਚੱਕਦਾਗਾ ਤੇ ਦੂਜੀ ਪਾਰਟੀ ਦੀ ਬੀਜਪੀ ਜਾ ਰਲਦਾਗਾ ਇਸ ਕਰਕੇ ਇਹਨਾਂ ਦਾ ਅਸੀਂ ਸਖਤ ਵਿਰੋਧ ਕਰਦੇ ਆਂ ਕਿਸਾਨਾਂ ਨਾਲ ਬਹੁਤ ਵਾਅਦੇ ਕੀਤੇ ਨਰਿੰਦਰ ਮੋਦੀ ਸਰਕਾਰ ਨੇ ਉਹ ਵਾਦੇ ਤੋਂ ਮੁੱਕਰੀ ਹੈਗੀ ਇਸ ਕਰਕੇ ਉਹ ਸਾਡੀਆਂ ਮੰਗਾਂ ਨੇ ਉਹ ਮੰਗਾਂ ਮਸਲੇ ਲੈ ਕੇ ਅਸੀਂ ਅੱਜ ਚੋਣਾਂ ਦੇ ਸਮੇਂ ਦੇ ਵਿੱਚ ਇਹਨੂੰ ਪਿੰਡਾਂ ਦੇ ਵਿੱਚ ਵਰਨਾ ਇਹਦਾ ਬੰਦ ਕਰਿਆ ਹੋਇਆ ਬਿਲਕੁਲ ਸੰਯੁਕਤ ਮੋਰਚੇ ਦਾ ਜਿਹੜਾ ਫੈਸਲਾ ਹੈਗਾ ਉਹ ਫੈਸਲੇ ਉੱਤੇ ਅਸੀਂ ਅੱਜ ਇਹਦਾ ਵਿਰੋਧ ਕਰਨ ਵਾਸਤੇ ਪਹੁੰਚਾ ਹਰੇਕ ਪ੍ਰੋਗਰਾਮ 'ਚ ਵਿਰੋਧ ਕਰੋਗੇ ਜਾ ਕੇ ਤੁਸੀਂ ਬਿਲਕੁਲ ਜਿੱਥੇ ਵੀ ਇਹ ਆਊਗੀ ਰਾਣੀ ਪਰਨੀਤ ਕੋ ਕਾ ਜਾਂ ਕੋਈ ਭਾਜਪਾ ਦਾ ਹੋਰ ਲੀਡਰ ਜਿੱਥੇ ਵੀ ਆਊਗਾ ਦਾ ਅਸੀਂ ਪੂਰਾ ਸਖਤ ਵਿਰੋਧ ਕਰਾਂਗੇ ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਸਾਡੇ ਪਿੰਡਾਂ ਦੇ ਵਿੱਚ ਆਉਣ ਦੀ ਤੁਹਾਨੂੰ ਲੋੜ ਨਹੀਂ ਹੈਗੀ ਕਿਉਂਕਿ ਇਸ ਸਮੂਹ ਲੋਕਤੰਤਰ ਦੀ ਭਾਗ ਗੀਤ ਪੜ੍ਹਾਉਂਦੇ ਨੇਗੇ ਲੋਕਤੰਤਰ ਦੀ ਭਾਸ਼ਾ ਪੜ੍ਹਾਉਂਦੇ ਨੇ ਵੀ ਲੋਕਤੰਤਰ ਹੈ ਇਹਨਾਂ ਨੂੰ ਪਿੰਡਾਂ ਜਾਣ ਦੋ ਸਾਡੇ ਵਾਲੀ ਲੋਕਤੰਤਰ ਕਿੱਧਰ ਵਗ ਜਾਣਾ ਹੈਗਾ ਅਸੀਂ ਸਾਡੇ ਕਿਸਾਨ ਦਿੱਲੀ ਵਰਤ ਲੜੇ ਸੀਗੇ ਉਹਨਾਂ ਦੇ ਗੋਲੀਆਂ ਚਲਾਈਆਂ ਉਹਨਾਂ ਦਾ ਕਤਲ ਕੀਤਾ ਸ਼ੁਭ ਕਰਨ ਦਾ ਇਸ ਕਰਕੇ 750 ਕਿਸਾਨ ਦਾ ਕਤਲ ਪਹਿਲਾਂ ਕੀਤਾ ਦਿੱਲੀ ਦੇ ਵਿੱਚ ਇਸ ਕਰਕੇ ਅਸੀਂ ਅਨਾ ਸਖਤ ਵਿਰੋਧ ਕਰਦੇ ਹਾਂ ਜਿੱਥੇ ਵੀ ਆਉਣਗੇ ਉੱਥੇ ਇਹਨਾਂ ਦਾ ਵਿਰੋਧ ਕਰਾਂਗੇ ਸਵਾਲ ਜਵਾਬ ਕਰਾਂਗੇ ਦੇ ਨਾਲ ਦੇਖੋ ਅਸੀਂ ਮਾਨ ਜੋਗ ਐਸਐਪੀ ਸਾਹਿਬ ਵਰਨ ਸ਼ਰਮਾ ਹੀ ਪਟਿਆਲਾ ਤੋਂ ਸਖਤ ਹੈ ਜਦਾ ਵੀ ਕੋਈ ਵੀ ਲਾਅ ਨਾ ਰੋ ਪਰਾਗ ਭੰਗਨੇ ਹੁੰਨਾਂ ਨੇ ਕੋਈ ਵੀ ਜਿਹੜੀ ਪਾਰਟੀ ਆ ਉਹ ਆਪਣਾ ਕੰਪੇਨ ਕਰ ਰਹੀ ਆ ਤੇ ਅਸੀਂ ਕਿਸੇ ਵੀ ਜਿਹੜੇ ਕੋਈ ਵੀ ਪਾਰਟੀ ਦਾ ਕੋਈ ਕੈਂਡੀਡੇਟ ਆ ਉਹਦੇ ਮਿੰਜ ਵਾਗਾ ਨਹੀਂ ਪਾਣ ਦਿੰਦੇ ਅੱਜ ਵੀ ਅਸੀਂ ਪ੍ਰੋਪਰ ਅਥਾਰਟੀ ਸਾਡੇ ਨਾਲ ਬੈ ਕੇ ਫੋਰਸ ਲਾ ਰੱਖੀ ਆ ਤੇ ਜੋ ਕੋ ਕਿਸਾਨ ਨੇ ਅਸੀਂ ਉਹਨਾਂ ਨਾਲ ਵੀ ਮੀਟਿੰਗ ਕੀਤੀ ਆ ਵੀ ਜੇ ਤੁਸੀਂ ਆਪਣਾ ਕੋਈ ਵਿਰੋਧ ਕਰਨਾ ਸ਼ਾਂਤ ਮੇਂ ਆਪਣਾ ਕੋਈ ਤੁਸੀਂ ਜਿਹੜਾ ਹੈਗਾ ਵਿਰੋਧ ਕਰ ਸਕਦਾ ਵੀ ਇਹ ਨਹੀਂ ਆ ਬਕਤ ਇਸ ਵਿੱਚ ਹਿੱਸਾ ਕਰੂੰ ਉਹਨਾਂ ਨੇ ਕੀ ਕਹਿਣਾ ਸੀ ਜੇ ਤੁਸੀਂ ਸਮਝਾਓ ਉਹ ਕਹਿੰਦੇ ਠੀਕ ਹੈ ਜੀ ਗਫੇਲਾ ਤਾਂ ਮੇਰੀ ਗੱਲ ਮੰਨ ਲਗੇ ਉਹ ਕਹਿੰਦਾ ਠੀਕ ਹੈ ਜੀ ਆਪਣਾ ਸਾਈਡ ਤੇ ਦਿਖਾ ਕੇ ਬਲੈਕ ਜਿਹੜੇ ਝੰਡੇ ਦਿਖਾਵਾਂਗੇ ਤੇ ਆਪਣੇ ਨਾਅਰੇਬਾਜ਼ੀ ਕਰਾਂਗੇ ਕਿੰਨੇ ਪ੍ਰੋਗਰਾਮ ਹੈ ਜਿਹੜਾ ਤੁਹਾਡੀ ਸਕੂਲ ਜੇ ਤਾਂ 5 ਤੋਂ 6 ਪ੍ਰੋਗਰਾਮ ਦੱਸਿਆ ਫਿਲਹਾਲ ਉਹਨਾਂ ਨੇ ਜੋ ਦੱਸਿਆ ਮਹਾਰਾਣੀ ਪ੍ਰਨੀਤ ਕੌਰ ਦਾ ਜੋ ਪ੍ਰੋਗਰਾਮ ਨਾਭਾ ਵਿੱਚ ਉਹ ਅਸੀਂ ਸਾਰੇ ਪ੍ਰੋਪਰ ਫੋਰਸ ਲੱਗ ਪ੍ਰੋਪਰ ਇੰਤਜ਼ਾਮ ਕੀਤਾ ਹੋਇਆ ਹੈ